ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਆ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਵਾਂ ਰਿਸ਼ਤਾ। ਨਾਮ ਲਖਵੀਰ ਸਿੰਘ, ਉਮਰ ਅੱਠ ਦੋ ਉੱਨੀ ਸੌ ਨੱਬੇ, ਸਿਟੀ ਨਾਭਾ, ਨਾਭਾ ਦੇ ਨੇ ਜੀ ਇਹ। ਕੰਮ ਕਰਦੇ ਨੇ ਜੀ ਹੈਵੀ ਟਰਾਲਾ ਦੁਬਈ 'ਚ ਚਲਾਉਂਦੇ ਨੇ। ਸੈਲਰੀ ਇੱਕ ਲੱਖ ਦੇ ਨੀਅਰ ਅਬਾਊਟ ਦੱਸਦੇ ਨੇ। ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਨੌ ਇੰਚ ਅਤੇ ਡਾਈਟ ਜੀ ਕਹਿੰਦੇ ਅਸੀਂ ਵੈਸ਼ਨੂੰ ਬੰਦੇ ਹਾਂ। ਪੜ੍ਹਾਈ ਪਲੱਸ ਟੂ ਕਰੀ ਹੋਈ ਆ, I T I ਕੀਤੀ ਹੋਈ ਆ। ਪਰਿਵਾਰ 'ਚ ਭੈਣ ਭਰਾ ਵਿਆਹੇ ਹੋਏ ਨੇ, ਪਿਤਾ ਮਾਤਾ ਲੇਟ ਅਤੇ ਕਿਰਪਾਲ ਸਿੰਘ, ਸੁਖਵਿੰਦਰ ਕੌਰ, ਮਾਤਾ ਪਿਤਾ ਲੇਟ ਨੇ, ਹੈ ਨਾ ਜੀ। ਅਤੇ ਡਿਮਾਂਡ ਲੜਕੀ ਇਮਾਨਦਾਰ ਹੋਵੇ ਅਤੇ ਮਿਡਲ ਕਲਾਸ ਗੁਰਸਿੱਖ ਫੈਮਿਲੀ ਨਾਲ ਬਿਲੋਂਗ ਕਰਦੀ ਹੋਵੇ। ਠੀਕ ਹੈ ਜੀ। ਤੁਸੀਂ ਇਸ ਰਿਸ਼ਤੇ ਦੀ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ WhatsApp number 'ਤੇ ਕੰਟੈਕਟ ਕਰ ਸਕਦੇ ਹੋ, ਬਾਹਠ ਅੱਠ ਸੌ ਚਾਰ ਬਾਰਾਂ ਡਬਲ ਜ਼ੀਰੋ ਦੋ। ਅਤੇ ਸਾਨੂੰ ਇੰਸਟਾਗ੍ਰਾਮ ਦੇਖ ਰਹੇ ਹੋ ਤੁਸੀਂ, ਫੇਸਬੁੱਕ ਦੇਖ ਰਹੇ ਹੋ, ਸਾਨੂੰ ਫੋਲੋ ਕਰ ਲਓ। ਜਿਹੜੇ ਸਾਨੂੰ YouTube ਦੇਖ ਰਹੇ ਨੇ, ਸਾਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਰਹਾਂਗੇ ਇਹੋ ਜਿਹੇ ਰਿਸ਼ਤੇ ਨਾਲ। ਅਤੇ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਗਰੁੱਪਾਂ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਅਤੇ ਸਾਨੂੰ WhatsApp ਦੇ ਉੱਤੇ ਪੂਰੀ ਡਿਟੇਲ ਭੇਜਿਆ ਕਰੋ ਆਪਣੇ ਰਿਸ਼ਤੇ ਦੀ, ਅਤੇ ਤੁਹਾਡੀ ਆਪਾਂ ਐਡ ਫ੍ਰੀ 'ਚ ਲਗਾ ਦਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ।